ਹਾਂਜੀ, 12ਵੀਂ ਕਲਾਸ ਦੇ ਪਿਆਰੇ ਵਿਦਿਆਰਥੀਓ, ਤੁਹਾਡੇ ਪੇਪਰ ਬਹੁਤ ਨਜ਼ਦੀਕ ਨੇਗੇ, ਪ੍ਰੀ ਬੋਰਡ ਵੀ ਤੇ ਉਸ ਤੋਂ ਬਾਅਦ ਬੋਰਡ ਪੇਪਰ ਵੀ। ਤਾਂ ਪੰਜਾਬੀ ਵਿੱਚੋਂ ਜੇਕਰ ਪੂਰੇ 'ਚ ਪੂਰੇ ਨੰਬਰ ਪ੍ਰਾਪਤ ਕਰਨੇ ਆ ਤਾਂ ਮਿਹਨਤ ਕਰਨੀ ਪੈਂਦੀ ਹੈਗੀ। ਸੋ ਅੱਜ ਅਸੀਂ ਗੱਲ ਕਰਦੇ ਹਾਂ ਅਖੌਤਾਂ ਦੀ। ਅਖੌਤਾਂ 14 ਨੰਬਰ ਦੀਆਂ ਆਉਂਦੀਆਂ ਨੇ ਬੇਟਾ ਜੀ। ਪਹਿਲੇ ਜਿਹੜੇ ਚਾਰ ਭਾਗ ਨੇ ਵਸਤੂਨਿਸ਼ਟ ਵਾਲੇ, ਇੱਕ ਇੱਕ ਨੰਬਰ ਦੀ ਅਖੌਤ ਉਹਦੇ ਵਿੱਚ ਆਏਗੀ। ਵੱਖਰੇ ਵੱਖਰੇ ਸਵਾਲ, ਜਿਸ ਤਰ੍ਹਾਂ ਇੱਕ ਤੁਸੀਂ ਜਿਨ੍ਹਾਂ ਦਾ ਉੱਤਰ ਇੱਕ ਦੋ ਸ਼ਬਦਾਂ ਵਿੱਚ ਦੇਣਾ ਹੁੰਦਾ, ਅਖੌਤ ਪੂਰੀ ਕਰਨੀ ਹੋਊਗੀ, ਬਹੁਤ ਚੋਣਵੀਂ ਅਖੌਤ ਚੁਣਨੀ ਹੋਊਗੀ, ਸਹੀ ਜਾਂ ਗਲਤ ਕਥਨ ਹੁੰਦਾ। 4 ਨੰਬਰ ਤਾਂ ਇੱਥੋਂ ਦਾ ਹੁੰਦੇ ਆ ਇੱਕ ਇੱਕ ਅੰਕ ਦੇ, ਤੇ ਜਿਹੜਾ 10 ਨੰਬਰ ਜਿਹੜੇ ਅਖੌਤਾਂ ਦੇ ਹੁੰਦੇ ਆ ਉਹ ਬਿਲਕੁਲ ਅੰਤ ਤੇ ਜਿਹੜੀਆਂ ਹੱਲ ਕਰ ਲਈਆਂ ਹੁੰਦੀਆਂ, ਉਹਦਾ ਅਰਥ ਦੱਸਣਾ ਹੁੰਦਾ, ਫਿਰ ਵਾਕਾਂ ਵਿੱਚ ਹੱਲ ਕਰਨਾ ਹੁੰਦਾ। ਇਸ ਕਰਕੇ 14 ਨੰਬਰ ਦਾ ਕੰਮ ਆ ਅਖੌਤਾਂ ਦਾ। ਦੇਖੋ, ਅਖੌਤਾਂ ਬਹੁਤ ਥੋੜ੍ਹੀਆਂ ਨੇ, 50 ਹੱਲ ਕੀਤੀਆਂ ਨੇ, 10 ਜਿਹੜੀਆਂ ਬਿਨਾਂ ਹੱਲ ਕੀਤੀਆਂ ਨੇ। ਆਓ ਆਪਾਂ ਇਹਦਾ ਅਭਿਆਸ ਕਰੀਏ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਿਹੜੀ ਵਧੀਆ ਤਿਆਰੀ ਤੁਹਾਡੀ ਕਰਵਾਈ ਜਾ ਸਕੇ। ਤੇ ਪਿਛਲੇ ਸਾਲ ਵੀ ਤਕਰੀਬਨ ਜਿਹੜਾ ਇਹੀ ਦੇਖੀ ਆਪਾਂ, ਅਖੌਤਾਂ ਦੇ ਵਿੱਚੋਂ ਨੰਬਰ ਕੱਟਿਆ ਗਿਆ ਸੀਗਾ। ਵਿਦਿਆਰਥੀ ਨੂੰ ਇਹ ਛੱਡ ਜਾਂਦੇ ਨੇ ਵੀ ਸਾਨੂੰ ਆਉਂਦੀ ਆ। ਸੌਖਾ ਕਾਰਜ ਕੋਈ ਵੀ ਨਹੀਂ ਹੁੰਦਾ, ਅਭਿਆਸ ਕਰਨਾ ਪੈਂਦਾ ਹੁੰਦਾ ਗਾ। ਆਓ ਬਹੁਤ ਚੋਣਵੇਂ ਪ੍ਰਸ਼ਨ ਆਪਾਂ ਅਭਿਆਸ ਕਰੀਏ। ਅਖੌਤ ਪੂਰੀ ਕਰਨੀ ਹੈ। ਅੰਨ੍ਹਾ ਵੰਡੇ ਰਿਉੜੀਆਂ, ਅਖਾਣ ਪੂਰਾ ਕਰੋ। ਅੰਨ੍ਹਾ ਵੰਡੇ, ਵਾਵੇ ਟਿੱਪੀ ਡੱਡੇ ਲਾਵਾਂ ਹੈ ਇੱਥੇ, ਸਿਰਫ ਵਾਵੇ ਟਿੱਪੀ ਡੱਡੇ ਹੀ ਪਾਇਆ ਹੈ। ਅੰਨ੍ਹਾ ਵੰਡੇ ਰਿਉੜੀਆਂ, ਤਾਂ ਆਪਸ਼ਨ ਹੈ ਊੜਾ ਹੈ ਭੁੱਖ ਹਟਾਉਣ ਨੂੰ, ਐੜਾ ਹੈ ਮੁੜ ਮੁੜ ਆਪਣੀਆਂ ਨੂੰ, ਆਪਣਿਆਂ ਹੈ ਨਾਣੇ ਨੂੰ ਸਿਹਾਰੀ ਪਾਉਣਾ ਹੈ, ਇਹਨਾਂ ਨੇ ਗਲਤ ਪਾਇਆ ਹੋਇਆ, ਆਪਣੀਆਂ ਨੂੰ ਪਾਤਾ। ਈੜੀ ਹੈ ਦਾਨ ਕਰਨ ਨੂੰ, ਸੱਸਾ ਹੈ ਗਰੀਬਾਂ ਦਾ ਭਲਾ ਕਰਨ ਨੂੰ। ਤਾਂ ਸਹੀ ਵਿਕਲਪ, ਸਹੀ ਆਪਸ਼ਨ ਕੀ ਹੈ? ਮੁੜ ਮੁੜ ਆਪਣਿਆਂ ਨੂੰ। ਅੱਗੇ ਚੱਲਦੇ ਆਪਾਂ ਪ੍ਰਸ਼ਨ ਨੰਬਰ 2 ਤੇ। ਜਦੋਂ ਕੀਮਤੀ ਚੀਜ਼ ਵੱਲ ਬੇਪਰਵਾਹੀ ਵਰਤੀ ਜਾਵੇ ਪਰ ਨਿਗੁਣੀਆਂ ਚੀਜ਼ਾਂ ਦੀ ਸੰਭਾਲ ਕੀਤੀ ਜਾਵੇ ਤਾਂ ਇਹ ਅਰਥ ਕਿਸ ਅਖਾਣ ਲਈ ਵਰਤਿਆ ਜਾਂਦਾ ਹੈ? ਤਾਂ ਜਦੋਂ ਕੀਮਤੀ ਚੀਜ਼ਾਂ, ਜਿਹੜੀਆਂ ਕੀਮਤੀ ਚੀਜ਼ਾਂ ਨੇ ਉਹਨਾਂ ਵੱਲ ਤਾਂ ਬੇਪਰਵਾਹ ਹੋ ਜੇ ਬੰਦਾ, ਪਰ ਜਿਹੜੀਆਂ ਨਿਗੁਣੀਆਂ ਜਿਹੀਆਂ ਉਹਨਾਂ ਨੂੰ ਸੰਭਾਲ ਕੇ ਰੱਖੇ, ਤਾਂ ਕਿਹੜਾ ਅਖਾਣ ਵਰਤਿਆ ਜਾਂਦਾ? ਇਹਦੇ ਵਿੱਚ ਚਾਰ ਆਪਸ਼ਨ ਨੇ ਜੀ। ਊੜਾ ਹੈ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਐੜਾ ਹੈ ਸੰਗ ਤਾਰੇ ਕੁਸੰਗ ਡੋਬੇ, ਈੜੀ ਹੈ ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ ਤੇ ਮੋਹਰਾਂ, ਸੱਸਾ ਹੈ ਅੱਗੇ ਸੱਪ ਤੇ ਪਿੱਛੇ ਸ਼ੀਂਹ। ਤੇ ਇਹਦਾ ਸਹੀ ਜਵਾਬ ਬਣਦਾ ਜੀ ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ ਤੇ ਮੋਹਰਾਂ। ਜਦੋਂ ਕੋਈ ਕੀਮਤੀ ਚੀਜ਼ ਵੱਲ ਬੇਪਰਵਾਹੀ ਵਰਤੀ ਜਾਵੇ ਪਰ ਨਿਗੁਣੀਆਂ ਚੀਜ਼ਾਂ ਨੂੰ ਸੰਭਾਲ ਕੀਤੀ ਜਾਵੇ, ਉਦੋਂ ਇਹ ਅਖੌਤ ਜਿਹੜਾ ਅਰਥ ਨਿਕਲਦਾ ਹੈ ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ ਤੇ ਮੋਹਰਾਂ। ਅੱਗੇ ਪ੍ਰਸ਼ਨ ਨੰਬਰ 3 ਤੇ ਚੱਲਦੇ ਹਾਂ ਅਸੀਂ। ਸਵੈ ਭਰੋਸੇ ਵਰਗੀ ਕੋਈ ਚੀਜ਼ ਨਹੀਂ ਲਈ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਊੜਾ ਹੈ ਸਵੈ ਭਰੋਸਾ ਵੱਡਾ ਤੋਸਾ, ਐੜਾ ਹੈ ਘਟੀਆ ਚੀਜ਼ ਦਾ ਬਹੁਤ ਮਾਣ ਕਰਨਾ, ਈੜੀ ਹੈ ਸੰਗਤ ਦਾ ਰੰਗ ਦਰਸਾਉਣਾ, ਸੱਸਾ ਹੈ ਉਪਰੋਕਤ ਕੋਈ ਨਹੀਂ। ਤਾਂ ਉੱਤਰ ਹੈ ਊੜਾ ਸਵੈ ਭਰੋਸਾ ਵੱਡਾ ਤੋਸਾ।
ਇਹ ਵਰਤਿਆ ਜਾਂਦਾ ਜੀ ਸਵੈ ਭਰੋਸੇ ਲਈ। ਚੌਥਾ ਹੈਗਾ ਜੀ, ਘੜੇ ਨੂੰ ਹੱਥ ਲਾਇਆ ਅਖਾਣ ਪੂਰਾ ਕਰਨਾ। ਊੜਾ ਆਪਸ਼ਨ ਹੈ ਸਾਰਾ ਟੱਬਰ ਤਿਹਾਇਆ, ਐੜਾ ਹੈ ਸਾਰੇ ਟੱਬਰ ਨੂੰ ਪਾਣੀ ਪਿਲਾਇਆ, ਈੜੀ ਹੈ ਘੜੇ ਨੂੰ ਰੰਗ ਕਰਾਇਆ, ਸੱਸਾ ਹੈ ਉਪਰੋਕਤ ਕੋਈ ਨਹੀਂ। ਤਾਂ ਜਿਹੜੀ ਸਹੀ ਅਖੌਤ ਬਣਦੀ ਆ ਸਾਰਾ ਟੱਬਰ ਤਿਹਾਇਆ, ਤਾਂ ਕੀ ਆਜੂ? ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਤਿਹਾਇਆ, ਊੜਾ ਵਿਕਲਪ ਜਿਹੜਾ ਸਹੀ ਬਣਦਾ ਗਾ। ਪ੍ਰਸ਼ਨ ਨੰਬਰ 5 ਤੇ ਚੱਲਦੇ ਹਾਂ ਜੀ। ਮਨੁੱਖ ਨਾਲ ਵਰਤਨ ਤੇ ਹੀ ਉਸਦੇ ਸੁਭਾਅ ਦਾ ਪਤਾ ਲੱਗਦਾ ਹੈ, ਇਸ ਅਰਥ ਲਈ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ, ਢਿੱਡ ਭਰਿਆ ਕੰਮ ਸਰਿਆ, ਜਾਂ ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ, ਉਪਰੋਕਤ ਕੋਈ ਨਹੀਂ। ਤਾਂ ਇਹਦਾ ਸਹੀ ਵਿਕਲਪ ਬਣਦਾ ਜੀ ਈੜੀ, ਜਾਂ ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ। ਪ੍ਰਸ਼ਨ ਨੰਬਰ 6 ਹੈ, ਅਖੌਤ ਪੂਰੀ ਕਰਨੀ ਹੈ। ਨਵਾਂ 9 ਦਿਨ ਪੁਰਾਣਾ ਖਾਲੀ ਥਾਂ ਅਖਾਣ ਪੂਰਾ ਕਰਨਾ। 100 ਦਿਨ, 20 ਦਿਨ, 50 ਦਿਨ, 80 ਦਿਨ। ਤਾਂ ਉੱਤਰ ਕੀ ਹੈ? ਨਵਾਂ 9 ਦਿਨ ਤੇ ਪੁਰਾਣਾ 100 ਦਿਨ, ਤਾਂ ਊੜਾ ਵਿਕਲਪ ਸਹੀ ਬਣਦਾ। ਪ੍ਰਸ਼ਨ ਨੰਬਰ 7 ਆ ਜੀ ਅੱਗੇ, ਕੋਹ ਨਾ ਚੱਲੀ ਬਾਬਾ ਤਿਹਾਈ ਅਖਾਣ ਦਾ ਕੀ ਅਰਥ ਹੈ? ਥੋੜ੍ਹਾ ਜਿਹਾ ਕੰਮ ਕਰਕੇ ਥੱਕ ਜਾਣਾ। ਜਦੋਂ ਕਿਸੇ ਦੇ ਦਿਨ ਭੈੜੇ ਆ ਜਾਣ ਤਾਂ ਉਹ ਬੇਸਮਝੀ ਨਾਲ ਕੰਮ ਕਰਨ ਲੱਗ ਜਾਂਦਾ ਹੈ। ਸਖਤ ਮਿਹਨਤ ਨਾਲ ਚੰਗਾ ਫਲ ਮਿਲਦਾ ਹੈ, ਉਪਰੋਕਤ ਕੋਈ ਨਹੀਂ। ਤਾਂ ਉੱਤਰ ਹੈ ਊੜਾ, ਥੋੜ੍ਹਾ ਜਿਹਾ ਕੰਮ ਕਰਕੇ ਥੱਕ ਜਾਣਾ, ਉਹਦੇ ਲਈ ਵਰਤਿਆ ਜਾਂਦਾ ਕੋਹ ਨਾ ਚੱਲੀ ਬਾਬਾ ਤਿਹਾਈ। ਪ੍ਰਸ਼ਨ ਨੰਬਰ 8 ਹੈ ਵਿਦਿਆਰਥੀਓ, ਵਿੱਦਿਆ ਵਿਚਾਰੀ ਤਾਂ ਅਖਾਣ ਪੂਰੀ ਕਰਨੀ ਹੈ। ਕਰਮਾਂ ਮਾਰੀ, ਪਰਉਪਕਾਰੀ, ਦੁਖਿਆਰੀ, ਉਪਰੋਕਤ ਕੋਈ ਨਹੀਂ। ਤਾਂ ਉੱਤਰ ਹੈ ਐੜਾ, ਪਰਉਪਕਾਰੀ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਆਪਣੇ ਘਰ ਦਾ ਕੰਮ ਕਰਨ ਵਿੱਚ ਨਿਰਾਦਰੀ ਨਹੀਂ ਸਮਝਣੀ ਚਾਹੀਦੀ, ਇਸ ਅਰਥ ਲਈ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਤਾਂ ਇਹਦੇ ਵਿਕਲਪ ਬਣਦੇ ਆ ਊੜਾ, ਆਪਣੀ ਅਕਲ ਤੇ ਪਰਾਇਆ ਧਨ ਬਹੁਤ ਜਾਪਦਾ ਹੈ, ਇੱਕ ਅਨਾਰ 100 ਬਿਮਾਰ, ਇੱਕ ਅਨਾਕ ਪਾਇਆ ਹੋਇਆ ਇਹਨਾਂ ਨੇ, ਰਾਰਾ ਪਾਉਣਾ ਇੱਥੇ ਅਨਾਰ। ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਕਹਾਉਂਦੀ, ਉਪਰੋਕਤ ਕੋਈ ਨਹੀਂ। ਤੇ ਇਹਦਾ ਉੱਤਰ ਸਹੀ ਬਣਦਾ ਈੜੀ, ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਕਹਾਉਂਦੀ। ਜਦੋਂ ਕੋਈ ਆਪਦਾ ਕੰਮ ਜਿਹੜਾ ਕਰਨ ਵਿੱਚ ਨਿਰਾਦਰੀ ਨਹੀਂ ਸਮਝਣੀ ਚਾਹੀਦੀ, ਇਸ ਕਰਕੇ ਇਹ ਅਖਾਣ ਵਰਤਿਆ ਜਾਂਦਾ। ਜੇਕਰ ਰਾਣੀ ਆਪਣੇ ਪੈਰ ਧੋ ਲੂ, ਗੋਲੀ ਥੋੜ੍ਹਾ ਕਹਾਊਗੀ, ਗੋਲੀ ਮੀਨਜ਼ ਨੌਕਰਾਣੀ। ਅੱਗੇ ਆ ਜੀ ਖਾਲੀ ਥਾਂ ਭਰਨੀ ਆ। 10ਵਾਂ, ਬਿੱਲੀ ਸਿਰਹਾਣੇ ਖਾਲੀ ਥਾਂ ਨਹੀਂ ਜੰਮਦਾ, ਅਖਾਣ ਪੂਰਾ ਕਰਨਾ। ਦੁੱਧ, ਦਹੀਂ, ਪੌਦਾ, ਧਨੀਆ। ਤਾਂ ਉੱਤਰ ਕੀ ਹੈ? ਦੁੱਧ। ਅਖੌਤ ਪੂਰੀ ਕੀ ਹੋ ਗਈ? ਬਿੱਲੀ ਸਿਰਹਾਣੇ ਦੁੱਧ ਨਹੀਂ ਜੰਮਦਾ। ਪ੍ਰਸ਼ਨ ਨੰਬਰ ਹੈ ਜੀ 11, ਅਖੌਤ ਪੂਰੀ ਕਰੋ। ਆਪੇ ਫਾਥੜੀਏ, ਊੜਾ ਹੈ ਤੈਨੂੰ ਕੌਣ ਛੁਡਾਏ, ਐੜਾ ਹੈ ਤੈਨੂੰ ਰੱਬ ਬਚਾਏ, ਈੜੀ ਹੈ ਤੈਨੂੰ ਕੌਣ ਸਮਝਾਏ, ਤੈਨੂੰ ਪਿਓ ਬਚਾਏ। ਤਾਂ ਊੜਾ ਹੈ ਇਸ ਦਾ ਤੈਨੂੰ ਕੌਣ ਛੁਡਾਏ, ਇਹ ਬਣਦਾ ਜੀ। ਇਹ ਫਰਵਰੀ ਇਹ ਜਿਹੜਾ ਆ ਚੁੱਕਿਆ ਜੀ 2025 ਦੇ ਵਿੱਚ, ਜਿਹੜਾ ਪੇਪਰ 'ਚ ਆਇਆ ਹੋਇਆ ਅਖੌਤ ਪੂਰੀ ਕਰਨੀ ਹੈ। ਅਗਲੀ ਅਖੌਤ ਜਿਹਨੇ 2025 ਦੇ ਵਿੱਚ ਬਹੁਤ ਜ਼ਿਆਦਾ ਚੱਕਰ ਪਾਇਆ ਸੀਗਾ ਤੁਹਾਡੇ ਸਾਹਮਣੇ, ਉਹ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਸੀ ਵੀ ਇਹਦਾ ਕੀ ਆਊਗਾ। ਸਾਂਝ ਹਮੇਸ਼ਾ ਆਪਣੇ ਬਰਾਬਰ ਦੀ ਧਿਰ ਨਾਲ ਰੱਖਣ ਦੀ ਨਸੀਹਤ ਦੇਣ ਵਾਲੀ ਕਿਹੜੀ ਅਖੌਤ ਢੁਕਵੀਂ ਹੈ? ਧਿੜ ਨਹੀਂ ਹੁੰਦਾ ਜੀ, ਧਿਰ। ਧੱਦੇ ਸਿਹਾਰੀ ਰਾਰਾ ਆਊਗਾ ਇੱਥੇ, ਧਿਰ।
ਤੌੜੀ ਉਬਲੇਗੀ ਤਾਂ ਆਪਣੇ ਹੀ ਕੰਡੇ ਸਾੜੇਗੀ। ਐੜਾ ਹੈ ਡਾਢੇ ਨਾਲ ਭਿਆਲੀ ਉਹ ਮੰਗੇ ਹਿੱਸਾ ਉਹ ਕੱਢੇ ਗਾਲੀ। ਅੱਗੇ ਈੜੀ ਹੈ ਨਵਾਂ 9 ਦਿਨ ਤੇ ਪੁਰਾਣਾ 100 ਦਿਨ। ਸੱਸਾ ਹੈ ਬੇਗਾਨਾ ਮਹਿਲ ਵੇਖ ਕੇ ਆਪਣੀ ਕੁੱਲੀ ਨਹੀਂ ਢਾਹੀਂਦੀ। ਇਹਦਾ ਉੱਤਰ ਬਣਦਾ ਜੀ ਐੜਾ, ਡਾਢੇ ਨਾਲ ਭਿਆਲੀ ਉਹ ਮੰਗੇ ਹਿੱਸਾ ਉਹ ਕੱਢੀ ਗਾਲੀ, ਜਿਹੜੀ ਹੈ ਉਹ ਫਰਵਰੀ 25 ਚ ਆਇਆ ਹੋਇਆ ਵੀ ਇਹ ਜਿਹੜੀ ਅਖੌਤ ਢੁਕਵੀਂ ਬਣਦੀ ਹੈ, ਡਾਢੇ ਨਾਲ ਭਿਆਲੀ ਉਹ ਮੰਗੇ ਹਿੱਸਾ ਉਹ ਕੱਢੀ ਗਾਲੀ, ਜਾਣੀ ਕਿ ਸਾਂਝ ਜਿਹੜੀ ਆਪਣੀ ਹਮੇਸ਼ਾ ਬਰਾਬਰ ਦੀ ਧਿਰ ਨਾਲ ਰੱਖਣ ਦੀ ਨਸੀਹਤ ਮੀਨਸ ਸਲਾਹ ਦੇਣ ਲਈ ਇਹ ਅਖੌਤ ਵਰਤੀ ਜਾਂਦੀ ਆ ਵੀ ਆਪਦੇ ਸਾਂ ਜਿਹੜਾ ਆਪਦੀ ਜਿਹੜੀ ਧਿਰ ਹੈ, ਮਤਲਬ ਵੀ ਬਰਾਬਰ ਦੀ ਧਿਰ ਹੋਵੇ, ਉਹੋ ਜਿਹਾ ਬੰਦਾ ਹੋਵੇ, ਫੇਰ ਹੀ ਉਹਦੇ ਨਾਲ ਸਾਂਝ ਨਿਭੇਗੀ। ਅੱਗੇ ਹੈਗਾ ਜੀ ਸਹੀ ਜਾਂ ਗਲਤ ਕਥਨ। ਇੱਕ ਇਸ ਤਰ੍ਹਾਂ ਦੇ ਤੁਹਾਨੂੰ ਥੋੜ੍ਹਾ ਸਵਾਲ ਆਏਗਾ, ਅਖੌਤਾਂ ਦੇ ਵਿੱਚ ਆਉਂਦਾ ਗਾ, ਇਹ ਬੜਾ ਭੁਲੇਖਾ ਪਾਊ ਸਵਾਲ ਹੁੰਦਾ ਗਾ। ਇਹਦੇ ਵਿੱਚ ਪੁੱਛਿਆ ਜਾਂਦਾ ਵੀ ਇਹ ਸਹੀ ਹੈ ਜਾਂ ਗਲਤ ਹੈ, ਇਹਦੇ ਤੁਹਾਨੂੰ ਅਰਥ ਹੋਣੇ ਚਾਹੀਦੇ ਆ, ਫੇਰ ਆਊਗੀ ਅਖੌਤ, ਨਹੀਂ ਆਉਂਦੀ ਨਹੀਂ ਹੈਗੀ ਇਹ। ਆਓ ਜੀ ਪਹਿਲੇ ਤੇ ਚੱਲਦੇ ਆਪਾਂ, ਕਿਹੜਾ ਕਥਨ ਸਹੀ ਹੈ ਤੇ ਕਿਹੜਾ ਗਲਤ। ਠੀਕ ਸਮਾਂ ਗੁਜ਼ਾਰਨ ਪਿੱਛੋਂ ਕੰਮ ਠੀਕ ਨਹੀਂ ਹੁੰਦਾ, ਇਹ ਅਰਥ ਵੇਲੇ ਦੀ ਨਮਾਜ਼ ਤੇ ਇੱਕ ਵੇਲੇ ਦੀਆਂ ਟੱਕਰਾਂ ਅਖਾਣ ਲਈ ਢੁਕਵਾਂ ਹੈ। ਵੇਲੇ ਦੇ ਵਿੱਚ ਵਾਵੇ ਨੂੰ ਲਾਵਾਂ ਨਹੀਂ ਪਾਇਆ ਜੀ ਇਹਨਾਂ ਨੇ, ਤਾਂ ਬਿਲਕੁਲ ਜੀ ਸਹੀ ਹੈ ਇਹ। ਜਦੋਂ ਨਮਾਜ਼ ਤਾਂ ਵੇਲੇ ਸਿਰ ਹੀ ਪੜ੍ਹੀ ਜਾਂਦੀ ਹੁੰਦੀ ਹੈ, ਜੇ ਵੇਲਾ ਲੰਘ ਗਿਆ ਜਾਣੀ ਕਿ ਸਮਾਂ ਲੰਘ ਗਿਆ, ਫਿਰ ਤਾਂ ਟੱਕਰਾਂ ਹੀ ਹੁੰਦੀਆਂ ਨੇ। ਇਸ ਕਰਕੇ ਬਿਲਕੁਲ ਸਹੀ ਆ, ਠੀਕ ਸਮਾਂ ਗੁਜ਼ਾਰਨ ਪਿੱਛੋਂ ਕੰਮ ਠੀਕ ਨਹੀਂ ਹੁੰਦਾ। ਦੂਸਰਾ ਹੈਗਾ ਜੀ ਪਾਣੀ ਵਿੱਚ ਸੋਟਾ ਮਾਰਿਆ ਪਾਣੀ ਚਾਰ ਹੋ ਜਾਂਦੇ ਹਨ, ਇਹ ਅਖੌਤ ਹੀ ਗਲਤ ਆ ਜੀ। ਇਸ ਦਾ ਅਖੌਤ ਇਸ ਤਰ੍ਹਾਂ ਦੇ ਨਾਲ ਆਉਣੀ ਸੀ, ਪਾਣੀ ਵਿੱਚ ਸੋਟਾ ਮਾਰਿਆ ਪਾਣੀ ਜਿਹੜਾ ਗਲਤ ਨੂੰ ਦਰਸਾ ਰਹੀ ਹੈ, ਪਾਣੀ ਦੋ ਨਹੀਂ ਹੋ ਜਾਂਦੇ। ਅੱਗੇ ਹੈ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ, ਅਖਾਣ ਦਾ ਅਰਥ ਬਿਨਾਂ ਪੈਸੇ ਖਰਚਾ ਲਾਭ ਹੋ ਜਾਣਾ ਹੁੰਦਾ ਹੈ। ਬਿਲਕੁਲ ਜੀ ਸਹੀ ਹੈ ਜੀ ਅਖੌਤ ਇਹ, ਨਾ ਤਾਂ ਹਿੰਗ ਲੱਗਦੀ ਹੈ ਨਾ ਫਟਕੜੀ ਲੱਗਦੀ ਹੈ, ਭਾਵ ਕਿ ਕੋਈ ਪੈਸਾ ਖਰਚ ਹੀ ਨਹੀਂ, ਉਹ ਤੋਂ ਬਿਨਾਂ ਲਾਭ ਹੋ ਗਿਆ, ਤਾਂ ਬਿਲਕੁਲ ਸਹੀ ਹੈ ਇਹ ਜਿਹੜਾ ਅਰਥ ਅਖੌਤ ਦਾ ਅਰਥ ਇਹ। ਅਗਲਾ ਹੈ ਸੰਗਤ ਦੀ ਰੰਗ ਵਾਸਤੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ। ਬਿਲਕੁਲ ਸਹੀ ਹੈ ਜੀ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਇਹਦਾ ਅਰਥ ਹੀ ਬਣਦਾ ਵੀ ਜਿਹੇ ਜਿਹੀ ਸੰਗਤ ਹੋਊਗੀ ਬੰਦੇ ਆ, ਉਹੋ ਜਿਹੇ ਰੰਗ ਵਿੱਚ ਰੰਗਿਆ ਜਾਂਦਾ ਗਾ। ਆਓ ਜੀ ਅੱਗੇ ਦੇਖੀਏ, ਖਿੱਦੋਂ ਫਰੋਲਿਆਂ ਲੀਰਾਂ ਹੀ ਨਿਕਲੀਆਂ ਹਨ ਦਾ ਅਰਥ ਖਿੱਦੋਂ ਫੋਲਣਾ ਹੁੰਦਾ ਹੈ। ਗਲਤ ਆ ਜੀ। ਤਾਂ ਖਿੱਦੋਂ ਫਰੋਲਿਆਂ ਲੀਰਾਂ ਨਿਕਲਣ ਦਾ ਭਾਵ ਕੀ ਹੈ? ਜਿਹੜੀਆਂ ਪੁਰਾਣੀਆਂ ਗੱਲਾਂ, ਬੀਤੀਆਂ ਗੱਲਾਂ ਛੇੜਨ ਦਾ ਕੋਈ ਫਾਇਦਾ ਨਹੀਂ ਹੁੰਦਾ, ਇਹ ਅਰਥ ਹੈ, ਇਸ ਕਰਕੇ ਗਲਤ ਲਿਖਿਆ ਹੋਇਆ ਇਹਨਾਂ ਨੇ। ਸੱਚੇ ਮਾਰਗ ਚੱਲਦਿਆਂ ਨਿੰਦਿਆ ਕਰੇ ਜਹਾਨ, ਇਹ ਵੀ ਗਲਤ ਆ ਜੀ, ਅਖੌਤ ਸਹੀ ਨਹੀਂ ਹੈਗੀ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਅੱਗੇ ਸੱਤਵਾਂ ਹੈ ਜੀ ਆਦਰ ਤੇਰੀ ਚਾਦਰ ਨੂੰ ਬਹਿਣਾ ਤੇਰੇ ਗਹਿਣੇ ਨੂੰ, ਅਖਾਣ ਦਾ ਅਰਥ ਬੰਦੇ ਦਾ ਆਦਰ ਮਾਣ ਅਮੀਰੀ ਜਾਂ ਕੁਰਸੀ ਨਾਲ ਹੁੰਦਾ ਹੈ। ਤਾਂ ਬਿਲਕੁਲ ਸਹੀ ਹੈ ਜੀ, ਇਹ ਜਿਹੜਾ ਸਤਿਕਾਰ ਹੈ ਬੰਦੇ ਦਾ, ਜਿਹੋ ਜਿਹਾ ਬੰਦਾ ਹੈਗਾ, ਮਤਲਬ ਵੀ ਅਮੀਰ ਆ ਤਾਂ ਭਾਈ ਉਸ ਤਰੀਕੇ ਦੇ ਨਾਲ ਹੀ ਤੁਹਾਨੂੰ ਪਤਾ ਹੀ ਹੈਗਾ, ਉਹਦੀ ਅਮੀਰੀ ਜਾਂ ਕੁਰਸੀ ਕਰਕੇ ਹੀ ਮਾਣ ਹੁੰਦਾ ਗਾ।
ਅਗਲੀ ਅਖੌਤ ਹੈ ਜੀ ਅੱਠਵੀਂ, ਸੰਗ ਤਾਰੇ ਕੁਸੰਗ ਤਾਰੇ, ਗਲਤ ਆ ਜੀ। ਅਖੌਤ ਦੀ ਬਣਤਰ ਸੰਗ ਤਾਰੇ ਕੁਸੰਗ ਡੋਬੇ ਆਉਣਾ ਸੀਗਾ। ਅਗਲਾ ਹੈ ਜੀ ਨੌਵਾਂ, ਗਿੱਦੜ ਦੀ ਮੌਤ ਆਉਂਦੀ ਤੋਂ ਪਿੰਡ ਵੱਲ ਭੱਜਦਾ ਹੈ। ਅਖੌਤ ਦੀ ਬਣਤਰ ਹੀ ਗਲਤ ਆ ਜੀ, ਇਸ ਕਰਕੇ ਗਲਤ ਹੋ ਗਿਆ ਕਥਨ ਇਹ। ਗਿੱਦੜ ਦੀ ਮੌਤ ਆਉਂਦੀ ਹੈ ਤਾਂ ਉਹ ਸ਼ਹਿਰ ਵੱਲ ਭੱਜਦਾ, ਪਿੰਡ ਦੀ ਥਾਂ ਤੇ ਸ਼ਹਿਰ ਆਉਣਾ ਸੀਗਾ। ਅੱਗੇ 10ਵਾਂ ਜੀ, ਆਪਣੇ ਹੱਥੀਂ ਆਪਣਾ ਆਪੇ ਹੀ ਕੰਮ ਸਵਾਰੀਐ, ਇਹ ਵੀ ਗਲਤ ਆ ਜੀ। ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ, ਕੱਕੇ ਗਣਾ ਜੱਜਾ ਕਾਜ ਆਉਣਾ ਸੀਗਾ, ਇਸ ਕਰਕੇ ਅਖੌਤ ਦੀ ਬਣਤਰ ਹੀ ਗਲਤ ਆ ਇਹ। ਅੱਗੇ 11ਵਾਂ ਜੀ, ਇਹ ਪਿਛਲੇ ਵਾਰੀ ਜਿਹੜਾ ਆਇਆ ਸੀ ਇਹਨੇ ਕਾਫੀ ਚੱਕਰ ਪਾਇਆ ਸੀ ਇਸ ਸਵਾਲ ਨੇ। ਮੁਕਾਬਲੇ ਵਿੱਚ ਸਭ ਨੂੰ ਬਰਾਬਰ ਮੌਕੇ ਮਿਲਦੇ ਨੇ, ਇਹ ਦੱਸਣ ਲਈ ਮਹਾਂ ਮੁੱਠਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ, ਅਖੌਤ ਢੁਕਵੀਂ ਹੈ। ਤਾਂ ਇਸ ਨੂੰ ਕਈ ਬੰਦਿਆਂ ਨੇ ਗਲਤ ਕੀਤਾ, ਕਈਆਂ ਨੇ ਠੀਕ ਕੀਤਾ। ਤਾਂ ਪੇਪਰ ਦੇ ਵਿੱਚ ਇਸ ਨੂੰ ਠੀਕ ਮੰਨਿਆ ਗਿਆ ਸੀਗਾ ਵੀ ਮੁਕਾਬਲੇ ਵਿੱਚ ਸਭ ਨੂੰ ਬਰਾਬਰ ਮੌਕੇ ਮਿਲਦੇ ਆ, ਦੱਸਣ ਲਈ ਮਹਾਂ ਮੁੱਠਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ, ਇਹ ਢੁਕਵੀਂ ਆ। ਇਸੇ ਕਰਕੇ ਕਹਿਣਾ ਵੀ ਅਖੌਤਾਂ ਤੇ ਅਖਾਣਾਂ ਦੇ ਭਾਈ ਧਿਆਨ ਦਿਓ ਪੂਰਾ, ਤਾਂ ਕਿ ਤੁਹਾਡਾ ਇੱਕ ਵੀ ਨੰਬਰ ਕੱਟਿਆ ਨਾ ਜਾਵੇ। ਆਪਣੇ ਅਹੁਦੇ ਦਾ ਲਾਭ ਲੈਣ ਲਈ ਕੇਵਲ ਆਪਣੇ ਹੀ ਸਕੇ ਸੰਬੰਧੀਆਂ ਨੂੰ ਦੇਣ ਦੀ ਸਥਿਤੀ ਉੱਪਰ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣੇ ਨੂੰ, ਅਖੌਤ ਬਿਲਕੁਲ ਢੁਕਵੀਂ ਆ। ਸੋ ਬਿਲਕੁਲ ਆਪਣੇ ਅਹੁਦੇ ਦਾ ਲਾਭ ਕੇਵਲ ਆਪਣੇ ਸਕੇ ਸੰਬੰਧੀਆਂ ਨੂੰ ਦੇਣ ਲਈ ਇਹ ਜਿਹੜੀ ਢੁਕਵੀਂ ਆ, ਜਿਹੜਾ ਅੰਨ੍ਹਾ ਰਿਉੜੀਆਂ ਵੰਡਦਾ ਮੁੜ ਮੁੜ ਆਪਣੇ ਨੂੰ ਦੇਈ ਜਾਂਦਾ। ਸੋ ਇਸ ਕਰਕੇ ਇਹ ਪਹਿਲਾ ਭਾਗ ਲੈ ਕੇ ਤੁਹਾਡੇ ਆਪਾਂ ਹਾਜ਼ਰ ਹੋਏ ਆਂਗੇ ਅਖੌਤਾਂ ਵਾਲਾ। ਤਿਆਰੀ ਕਰਦੇ ਰਹੋ ਵਿਦਿਆਰਥੀਓ, ਪੜ੍ਹਦੇ ਰਹੋ, ਇਹ ਸਮਾਂ ਮੁੜ ਕੇ ਲੰਘ ਕੇ ਜਿਹੜਾ ਵਾਪਸ ਨਹੀਂ ਆਉਣਾ ਹੈਗਾ ਲੰਘਿਆ। ਇਸ ਕਰਕੇ ਤਿਆਰੀ ਕਰੋ ਉਹਦੀ ਡਟ ਕੇ, ਤਾਂ ਕਿ ਪੂਰੇ 'ਚੋਂ ਪੂਰੇ ਨੰਬਰ ਆਉਣ। ਅੱਗੇ ਆਪਾਂ ਜਿਹੜੀਆਂ ਅਧੂਰੀਆਂ ਅਖੌਤਾਂ ਨੇ ਜਾਂ ਅਖੌਤਾਂ ਦਾ ਅਰਥ ਕੀ, ਉਹ ਵੀਡੀਓ ਵੀ ਜਾਰੀ ਕਰਾਂਗੇ। ਸੋ ਜੇਕਰ ਚੈਨਲ ਨੂੰ ਹਾਲੇ ਤੱਕ ਨਹੀਂ ਜੁੜੇ ਤਾਂ ਜ਼ਰੂਰ ਜੁੜੋ, ਤਾਂ ਲਾਭ ਹੋਏਗਾ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਸਾਰੇ ਵਿਦਿਆਰਥੀਆਂ ਨੂੰ ਇਸ ਦਾ ਫਾਇਦਾ ਮਿਲੇ। ਪੜ੍ਹਦੇ ਰਹੋ ਪੰਜਾਬੀ, ਲਾਜ਼ਮੀ ਪੰਜਾਬੀ ਵਿੱਚੋਂ ਪੂਰੇ ਚੋਂ ਪੂਰੇ ਨੰਬਰ ਪ੍ਰਾਪਤ ਕਰਦੇ ਰਹੋ। ਸ਼ੁਕਰੀਆ।